ਲੜਕੀ ਇੱਕ ਵਸਤੂ ਦਾ ਨਾਂ ਹੈ, ਵਸਤੂ ਵਾਂਗ ਸਜਾਈ ਜਾਵੇ। ਲੋੜਵੰਦ ਨੂੰ ਘਰੇ ਬੁਲਾ ਕੇ ਬਿਨਾਂ ਸੰਕੋਚ ਵਿਖਾਈ ਜਾਵੇ। ਸ਼ਕਲੋਂ ਸੂਰਤੋਂ ਸੋਹਣੀ ਵਸਤੂ, ਫਿਰ ਵੀ ਸਭ ਨੇ ਟੋਹਣੀ ਵਸਤੂ, ਸੱਸ ਸਹੁਰੇ ਅਤੇ ਰਿਸ਼ਤੇਦਾਰਾਂ ਕੋਲੋਂ ਪਾਸ ਕਰਾਈ ਜਾਵੇ। ਵਸਤੂ ਨੂੰ ਅਪਣਾਉਣ ਤੋਂ ਪਹਿਲਾਂ, ਆਪਣੇ ਘਰ ਲੈ ਜਾਣ ਤੋਂ ਪਹਿਲਾਂ ਵਸਤੂ ਦੇ ਨਾਲ ਹੋਰ ਵਸਤੂਆਂ ਦੀ ਵੀ ਗੱਲ ਚਲਾਈ ਜਾਵੇ। ਬੇਸ਼ੱਕ ਵਸਤੂ ਸਭ ਨੂੰ ਭਾਵ ਗੁਣਵੰਤੀ ਵੀ ਨਜ਼ਰੀ ਆਵੇ, ਉੱਕਾ ਪੁੱਕਾ ਲੈਣ ਦੇਣ ਦੀ ਫਿਰ ਵੀ ਮੰਗ ਮਨਾਈ ਜਾਵੇ। ਜੇ ਕਿਤੇ ਕੋਈ ਕੱਚ ਰਹਿ ਗਿਆ, ਵਸਤੂ ਬਾਰੇ ਸ਼ੱਕ ਪੈ ਗਿਆ, ਦੇਖ ਪਰਖ ਕੇ ਲਿਆਂਦੀ ਵਸਤੂ ਘਰ ਆਈ ਠੁਕਰਾਈ ਜਾਵੇ। ਜੱਗ ਜਨਨੀ ਨੂੰ ਸਮਝ ਪਰਾਈ, ਕਿਉਂ ਇਸ ਦੀ ਨੁਮਾਇਸ਼ ਲਾਈ? ਕਿੱਥੇ ਗਈਆਂ ਸ਼ਰਮ ਹਯਾਵਾਂ, ਨੂਰ ਦੁਹਾਈ ਪਾਈ ਜਾਵੇ, ਨੂਰ ਦੁਹਾਈ ਪਾਈ ਜਾਵੇ। ਧੰਨਵਾਦ।